ਲੁਧਿਆਣੇ ਸ਼ਹਿਰ ਦੇ ਵਿਚਾਲ ਦੀ ਲੰਘਦਾ ਬੁੱਢਾ ਨਾਲਾ, ਜਿਹੜਾ ਕਿਸੇ ਵੇਲੇ ਬੁੱਢਾ ਦਰਿਆ ਅਖਵਾਉਂਦਾ ਹੁੰਦਾ ਸੀ, ਅੱਜ ਲਗਾਤਾਰ ਪੈ ਰਹੇ ਫੈਕਟਰੀਆਂ ਦੇ ਗੰਦੇ ਤੇ ਜ਼ਹਿਰੀਲੇ ਪਾਣੀ ਕਰਕੇ ਪੰਜਾਬ ਦੇ ਨਾਲ-ਨਾਲ ਰਾਜਸਥਾਨ ਦੇ ਵਿੱਚ ਵੀ ਕੈਂਸਰ, ਕਾਲੇ ਪੀਲੀਏ ਵਰਗੀਆਂ ਨਾਮੁਰਾਦ ਬਿਮਾਰੀਆਂ ਵੰਡ ਰਿਹਾ, ਜਿਹਨੂੰ ਰੋਕਣ ਦੇ ਲਈ ਲੁਧਿਆਣੇ ਦੀ ਪਬਲਿਕ ਐਕਸ਼ਨ ਕਮੇਟੀ ਲੰਮੇ ਸਮੇਂ ਤੋਂ ਜਦੋਜਹਿਦ ਕਰਦੀ ਆ ਰਹੀ ਹੈ। ਬੀਤੇ ਦਿਨੀ ਪਬਲਿਕ ਐਕਸ਼ਨ ਕਮੇਟੀ ਭਾਵ ਕਿ PAC ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਉਹਨਾਂ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਮੈਂਬਰ ਸਕੱਤਰ, ਮੁੱਖ ਇੰਜੀਨੀਅਰ, ਬਹਾਦਰ ਕੇ ਟਰੀਟਮੈਂਟ ਪਲਾਂਟ ਦੇ ਡਾਇਰੈਕਟਰਾਂ ਦੇ ਵਿਰੁੱਧ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਭਾਵ ਕਿ ngt ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਹੈ। ਇਹ ਪਟੀਸ਼ਨ ਅਦਾਲਤ ਦੇ ਹੁਕਮਾਂ ਦੀ ਉਲੰਘਣਾ ਭਾਵ ਕਿ ਕੰਟੈਂਪਟ ਆਫ ਕੋਰਟ ਦੇ ਨਾਲ-ਨਾਲ ਬੁੱਢੇ ਨਾਲੇ 'ਚ ਜ਼ਹਿਰੀਲੇ ਪਦਾਰਥ ਸੁੱਟਣ ਦੇ ਦੋਸ਼ਾਂ ਤਹਿਤ ਦਾਖਲ ਕੀਤੀ ਗਈ ਹੈ। ngt ਐਕਟ ਦੀਆਂ ਧਾਰਾਵਾਂ ਪੱਚੀ, ਛੱਬੀ ਅਤੇ ਅਠਾਈ ਅਧੀਨ ਦਾਖਲ ਕੀਤੀ ਗਈ ਇਸ ਪਟੀਸ਼ਨ ਦੇ ਅਨੁਸਾਰ ਉਲੰਘਣਾ ਕਰਨ ਵਾਲਿਆਂ ਨੂੰ ਤਿੰਨ ਸਾਲ ਦੀ ਕੈਦ ਜਾਂ ਦਸ ਕਰੋੜ ਰੁਪਏ ਤੱਕ ਦੇ ਜੁਰਮਾਨੇ ਦੀ ਸਜ਼ਾ ਹੋ ਸਕਦੀ ਹੈ। ਪਬਲਿਕ ਐਕਸ਼ਨ ਕਮੇਟੀ ਨੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੀ ਨਿੱਜੀ ਜਵਾਬਦੇਹੀ, ਗੈਰ ਕਾਨੂੰਨੀ ਟਰੀਟਮੈਂਟ ਪਲਾਂਟ ਤੁਰੰਤ ਬੰਦ ਕਰਨ, ਬੁੱਢੇ ਨਾਲੇ ਦੇ ਪ੍ਰਦੂਸ਼ਣ ਦੀ ਅਦਾਲਤ ਦੇ ਵੱਲੋਂ ਨਿਯੁਕਤ ਮਾਹਰਾਂ ਦੇ ਵੱਲੋਂ ਨਿਗਰਾਨੀ ਕੀਤੇ ਜਾਣ ਤੇ ਟਰੀਟਮੈਂਟ ਪਲਾਂਟ ਦੇ ਨਾਮ ਦੇ ਉੱਤੇ ਦੁਰਵਰਤੋਂ ਕੀਤੇ ਫੰਡਾਂ ਦੀ ਵਸੂਲੀ ਦੀ ਮੰਗ ਕੀਤੀ ਹੈ। ਇਸ ਸਾਰੇ ਮਸਲੇ ਬਾਰੇ ਵਧੇਰੇ ਜਾਣਨ ਦੇ ਲਈ ਅਸੀਂ ਪਬਲਿਕ ਐਕਸ਼ਨ ਕਮੇਟੀ ਦੇ ਮੈਂਬਰ ਇੰਜੀਨੀਅਰ ਜਸਕੀਰਤ ਸਿੰਘ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ।
ਬੁੱਢੇ ਦਰਿਆ ਦਾ ਮਸਲਾ ਤੁਹਾਨੂੰ ਪਤਾ ਹੀ ਹੈ। ਤੇ ਉਹਦੇ ਵਿੱਚ ਨਾ ਸਭ ਤੋਂ ਇੰਪੋਰਟੈਂਟ ਜਿਹੜਾ, ਮਤਲਬ ਵੈਸੇ ਤਾਂ ਕਈ ਤਰ੍ਹਾਂ ਦੇ ਉਹਦੇ ਵਿੱਚ ਗੰਦ ਪੈ ਰਹੇ ਆ, ਸਭ ਤੋਂ ਜ਼ਿਆਦਾ ਜਿਹੜਾ ਹੈਗਾ ਉਹ ਇੰਡਸਟਰੀ ਦਾ।
ਜੀ ਜੀ।
ਉਹਦੇ ਵਿੱਚ ਸਭ ਤੋਂ ਜ਼ਿਆਦਾ ਹੈਗਾ ਡਾਈਂਗ ਇੰਡਸਟਰੀ ਦਾ, ਰੰਗ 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 ਰੰਗਾਈ ਵਾਲੀ। ਡਾਈਂਗ ਦੇ ਵਿੱਚ ਅੱਗੋਂ ਚਾਰ ਪੰਜ ਹਿੱਸੇ ਹੈ। ਉਹਨਾਂ ਦੇ ਤਿੰਨ ਸੀ ਈ ਟੀ ਪੀ ਬਣੇ ਹੋਏ ਆ, ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟ। ਇਹ ਐਸੋਸੀਏਸ਼ਨਾਂ ਦੇ ਆ, ਮਤਲਬ ਤਿੰਨ ਡਾਈਂਗ ਐਸੋਸੀਏਸ਼ਨਾਂ ਹੈ ਜਿਹਦੇ ਵਿੱਚ ਦੋ ਸੌ ਤੋਂ ਉੱਤੇ ਇੰਡਸਟਰੀ ਹੈ, ਸਵਾ ਕੁ ਦੋ ਸੌ। ਤੇ ਉਹਨਾਂ ਦੇ ਮਿਲਾ ਕੇ ਜਿਹੜੇ ਹੈ ਤਿੰਨ ਜਿਹੜੇ ਕਾਮਨ ਐਫਲੂਐਂਟ ਟਰੀਟਮੈਂਟ ਪਲਾਂਟ ਲੱਗੇ ਹੋਏ ਆ, ਉਹ ਆਪਣਾ ਪਾਣੀ ਟਰੀਟ ਕਰਕੇ ਬੁੱਢੇ ਦਰਿਆ 'ਚ ਪਾ ਰਹੇ ਆ। ਜਦੋਂ ਉਹਨਾਂ ਨੇ ਪਰਮਿਸ਼ਨ ਲਿੱਤੀ ਸੀ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਲਿੱਤੀ ਸੀ ਉਹਨਾਂ ਨੇ, ਉਹ ਪਰਮਿਸ਼ਨ ਦੀਆਂ ਸ਼ਰਤਾਂ ਵਿੱਚ ਲਿਖਿਆ ਸੀ ਕਿ ਨਹੀਂ ਪਾਣਗੇ ਬੁੱਢੇ ਦਰਿਆ 'ਚ। ਉਹਨਾਂ ਨੇ ਆਪਣਾ ਪਾਣੀ ਟਰੀਟ ਕਰਕੇ ਸਾਫ਼ ਕਰਕੇ ਵਾਪਸ ਭੇਜਣਾ ਸੀ, ਆਪੇ ਹੀ ਵਰਤਣਾ ਸੀਗਾ ਆਪਣੇ ਰੰਗਾਈ 'ਚ ਹੀ। ਉਹ ਸ਼ਰਤਾਂ ਉਹਨਾਂ ਨੇ ਤੋੜੀਆਂ ਤੇ ਉੱਤੋਂ ਉਹ ਕਾਗਜ਼ ਜਿਹੜੇ ਆ ਉਹ ਇਹਨਾਂ ਨੇ ਲੁਕੋਏ ਹੋਏ ਸੀ ਸਾਰੇ, ਸਰਕਾਰਾਂ ਨੇ ਵੀ ਤੇ ਪੋਲੂਸ਼ਨ ਬੋਰਡ ਨੇ ਵੀ ਤੇ ਸਭ ਨੇ। ਇਹ ਪਰਮਿਸ਼ਨ ਮਿਲੀ ਸੀਗੀ ਯੂਨੀਅਨ ਮਿਨਿਸਟਰੀ ਆਫ ਐਨਵਾਇਰਮੈਂਟ ਤੋਂ। ਤੇ ਜਦੋਂ ਸਾਨੂੰ ਇਹਦੇ ਬਾਰੇ ਪਤਾ ਲੱਗਿਆ, ਪਹਿਲੇ ਤਾਂ ਅਸੀਂ ਉਹੀ ਰੌਲਾ ਰੱਪਾ ਪਾਉਂਦੇ ਸੀ ਵੀ ਗਲਤ ਹੋ ਰਿਹਾ ਜੀ, ਗੰਦ ਪਾ ਰਿਹਾ ਜੀ, ਗਲਤ ਹੈ ਜੀ।
ਹਾਂਜੀ।
ਉੱਤੋਂ ਇਹ ਕਾਗਜ਼ ਬਾਹਰ ਆ ਗਏ, ਉਹ ਉਹ ngt ਨੇ ਨਾ ਇੱਕ ਕੇਸ ਚਲਾ ਲਿਆ ਉੱਥੇ ਜਦੋਂ ਇਹ ਰੌਲਾ ਰੱਪੇ ਦੇ ਚੱਕਰ 'ਚ ਆਪਣੇ ਆਪ ਮੀਡੀਆ ਰਿਪੋਰਟਾਂ ਦੇਖ ਕੇ, ਤੇ ਉਹਨਾਂ ਨੇ ਇੱਕ ਟੀਮ ਭੇਜਤੀ ਜਿਹਨੇ ਕਾਗਜ਼ ਪੱਤਰ ਜਿਹੜੇ ਆ, ਮਤਲਬ ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਨੇ ਕਾਗਜ਼ ਪੱਤਰ ਲਾਤੇ ਕੇਸ ਦੇ। ਉਹਨਾਂ ਨੇ ਉੱਤੋਂ ਆਰਡਰ ਕਰਤਾ ਕਿ ਇਹ ਤਾਂ ਕਾਗਜ਼ਾਂ ਪੱਤਰਾਂ ਦੇ ਹਿਸਾਬ ਨਾਲ ਗਲਤ ਪਾਣੀ ਪਾ ਰਹੇ ਆ ਤੇ ਇਹਨਾਂ ਨੂੰ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਜਿਹੜਾ ਬਣਦੀ ਕਾਰਵਾਈ ਕਰੇ।
ਠੀਕ ਹੈ।
ਬਣਦੀ ਕਾਰਵਾਈ ਇਹ ਸੀਗੀ ਕਿ ਪਲਾਂਟ ਬੰਦ ਕੀਤੇ ਜਾਣ ਤੇ ਜਿਨ੍ਹਾਂ ਨੇ ਗਲਤ ਏਦਾਂ ਕੀਤਾ ਉਹਨਾਂ ਦੇ ਉੱਤੇ ਕ੍ਰਿਮੀਨਲ ਕੇਸ ਜਿਹੜਾ ਦਰਜ ਕੀਤਾ ਜਾਵੇ।
ਹੂੰ।
ਉਹ ਦੋਨੋਂ ਕੰਮ ਹੋਏ ਤੇ ਪਰ ਪਲਾਂਟ ਬੰਦ ਕਰਨ ਦਾ ਸਿਰਫ ਹੁਕਮ ਜਾਰੀ ਹੋਇਆ, PPCB ਵੱਲੋਂ, ਬੰਦ ਨਹੀਂ ਕਰਵਾਇਆ ਗਿਆ ਪ੍ਰੈਕਟੀਕਲੀ।
ਹਾਂਜੀ।
ਤੇ ਅਸੀਂ ਫਿਰ NGT ਚਲੇ ਗਏ ਵੀ ਇਹ ਕਾਗਜ਼ਾਂ 'ਚ ਗੇਮ ਖੇਡੀ ਜਾਂਦੇ ਆ, ਅਸਲ 'ਚ ਨਹੀਂ ਕਰਾ ਰਹੇ ਕੁਛ। ਇਹ ਗੱਲ ਹੈਗੀ ਆ ਅੱਜ ਤੋਂ ਕੋਈ ਸੱਤ ਅੱਠ ਮਹੀਨੇ ਪਹਿਲੇ ਦੀ। ਉੱਥੇ NGT ਨੇ ਵੀ ਆਰਡਰ ਕਰ ਦਿੱਤਾ ਵੀ ਇਹ ਗਲਤ ਹੋ ਰਿਹਾ ਤੇ ਬੰਦ ਕਰਾਓ। ਇਹਨਾਂ ਨੇ ਕਿਹਾ ਜੀ ਉਹ ਸਾਨੂੰ ਆਰਡਰ ਸਮਝ ਨਹੀਂ ਆ ਰਿਹਾ। ਮੁੜ ਕੇ ਅਸੀਂ ਫਿਰ NGT ਨੂੰ ਕਿਹਾ ਕਿ ਆਰਡਰ ਨੂੰ ਕਲੈਰੀਫਾਈ ਕਰ ਦਿਓ ਵੀ ਜੇ ਕੋਈ ਸ਼ੱਕ ਸ਼ੁਬਾ ਦੂਰ ਹੋ ਜੇ। ਉਹਨਾਂ ਨੇ ਨੌ ਦਸੰਬਰ ਨੂੰ ਕਲੈਰੀਫਾਈ ਕਰ ਦਿੱਤਾ।
ਹੂੰ ਹੂੰ।
ਉਸ ਤੋਂ ਬਾਅਦ ਇਹਨਾਂ ਨੇ ਗੱਲ ਹੀ ਕਰਨੀ ਛੱਡ ਦਿੱਤੀ ਵੀ ਇੰਨਾ ਕਲੀਅਰ ਹੋ ਗਿਆ ਕਿ ਇਹਨਾਂ ਨੂੰ ਫਿਰ ਮਤਲਬ ਹਜਮ ਨਹੀਂ ਹੋਇਆ ਉਹ। ਤੇ ਫਿਰ ਕਿਉਂਕਿ ਅਸੀਂ ਬੜੀ ਦੇਰ ਤੱਕ ਤਾਂ ਸੋਚਿਆ ਵੀ NGT ਦਾ ਅਗਲਾ ਆਰਡਰ ਤੇ ਮੰਨ ਜਾਣਗੇ, ਉਸ ਤੋਂ ਅਗਲੇ ਤੇ ਮੰਨ ਜਾਣਗੇ, ਪਰ ਛੇ ਮਹੀਨੇ ਹੋਰ ਨਿਕਲ ਗਏ।
ਹੂੰ ਹੂੰ।
ਤੇ ਪਿਛਲੀ ਵਾਰੀ ਇਹ ਮਤਲਬ ਇਹ ਨਾ ਛੇ ਮਹੀਨਿਆਂ 'ਚ ਮੇਰੇ ਖਿਆਲ ਨਾਲ ਚਾਰ ਪੰਜ ਹੀਅਰਿੰਗ ਹੋਈਆਂ ਤੇ ਉਹਨਾਂ ਵਿੱਚ ਇਹਨਾਂ ਦੇ ਤਿੰਨ ਵਕੀਲ ਬਦਲ ਗਏ।
ਹੂੰ।
ਫਿਰ ਅਸੀਂ ਕਿਹਾ ਇਹ ਤਾਂ ਡਰਾਮੇ ਕਰਦੇ ਆ, ਵਕੀਲ ਬਦਲ ਲੈਂਦੇ ਆ ਜਾਣ ਕੇ, ਨਵਾਂ ਵਕੀਲ ਕਹਿੰਦਾ ਮੈਨੂੰ ਕੇਸ ਨਹੀਂ ਪਤਾ ਜੀ, ਅਗਲੀ ਡੇਟ ਦੇ ਦਿਓ। ਤੇ ਅਸੀਂ ਫਿਰ ਕਿਹਾ ਉਹਨਾਂ ਨੂੰ ਵੀ ਅਸੀਂ ਕੰਟੈਂਪਟ ਪਟੀਸ਼ਨ ਤਾਂ ਫਾਈਲ ਕੀਤੀ ਹੈ ਵੀ ਹੁਣ ਉਹ ਕੰਮ ਖਤਮ ਕਰੋ, ਵੀ ਤੁਸੀਂ ਛੇ ਮਹੀਨੇ ਆਰਡਰ ਲਾਗੂ ਨਹੀਂ ਕੀਤਾ ਤੇ ਜੇ ਤੁਸੀਂ ਹੁਣ ਲਾਗੂ ਜੇ ਨਹੀਂ ਕਰਦੇ ਤੇ ਤੁਹਾਡੇ ਤੇ ਬਕਾਇਦਾ ਮਤਲਬ PPCB ਦੇ ਅਫਸਰਾਂ ਤੇ ਇਹਨਾਂ ਦੇ ਉੱਤੇ ਜੇਲ੍ਹ ਦੀ ਤਲਵਾਰ ਲਟਕ ਜਾਣੀ ਚਾਹੀਦੀ ਹੈ ਹੁਣ ਵੀ ਛੇ ਮਹੀਨੇ ਤੁਸੀਂ ਜਾਣ ਕੇ ਮਤਲਬ ਪੈਸੇ ਖਾ ਖੂ ਕੇ ਤੁਸੀਂ ਇਹ ਕੰਮ ਕੀਤਾ।
ਹੂੰ।
ਇਸ ਦੇ ਨਾਲ ਹੀ ਬਾਬਾ ਬਲਵੀਰ ਸਿੰਘ ਸੀਚੇਵਾਲ ਦੇ ਵੱਲੋਂ ਕਰਵਾਈ ਜਾ ਰਹੀ ਬੁੱਢੇ ਨਾਲੇ ਦੀ ਸਫਾਈ ਦੀ ਸਾਰਥਕਤਾ ਦੇ ਬਾਰੇ ਪੁੱਛੇ ਸਵਾਲ ਦੇ ਵਿੱਚ ਜਸਕੀਰਤ ਸਿੰਘ ਹੋਰਾਂ ਨੇ ਸਰਕਾਰ ਦੀ ਮਨਸ਼ਾ ਦੇ ਉੱਤੇ ਸਵਾਲ ਖੜੇ ਕੀਤੇ ਹੈ। ਉਹਨਾਂ ਨੇ ਕਿਹਾ ਕਿ ਜਿਹੜੇ ਹਿਸਾਬ ਦੇ ਨਾਲ ਬੁੱਢੇ ਨਾਲੇ ਦੀ ਸਫਾਈ ਕੀਤੀ ਜਾ ਰਹੀ ਹੈ, ਉਹਦੇ ਨਾਲ ਫਾਇਦਾ ਘੱਟ ਤੇ ਨੁਕਸਾਨ ਜ਼ਿਆਦਾ ਹੋ ਰਿਹਾ ਹੈ।
ਦੇਖੋ ਜੀ, ਅਸੀਂ ਉਹਨੂੰ ਜ਼ੀਰੋ ਸਾਰਥਕ ਮੰਨਦੇ ਹਾਂ, ਮੈਂ ਤਾਂ ਉਹਨੂੰ ਮਾਈਨਸ ਨੈਗੇਟਿਵ ਮੰਨਦਾ। ਨੁਕਸਾਨ ਕਰ ਰਹੇ ਨੇ ਸਾਡਾ। ਨੁਕਸਾਨ ਇਦਾਂ ਕਰ ਰਹੇ ਹੈ ਕਿ ਜਿਹੜਾ ਅਸਲ ਵੱਡਾ ਨੁਕਸਾਨ ਕਰਨ ਵਾਲਾ ਪ੍ਰਦੂਸ਼ਕ ਹੈ ਉਹਨੂੰ ਤਾਂ ਇਹ ਲੁਕੋਈ ਜਾਂਦੇ ਆ ਤੇ ਨਾਮ ਲਾਈ ਜਾਂਦੇ ਆ ਡੇਅਰੀਆਂ ਵਾਲਿਆਂ ਦਾ। ਜਿਹੜਾ ਖੂਹ ਬਣਾਇਆ ਸੀ ਆਂਦਿਆਂ ਸਾਰ, ਉਹ ਵੀ ਬਣਾਇਆ ਸੀਗਾ ਕਾਰਪੋਰੇਸ਼ਨ ਦਾ। ਵੀ ਠੀਕ ਹੈ, ਕਮੀਆਂ ਹੈਗੀਆਂ, ਡੇਅਰੀਆਂ 'ਚ ਵੀ ਕਮੀਆਂ, ਕਾਰਪੋਰੇਸ਼ਨ 'ਚ ਵੀ ਕਮੀਆਂ, ਪਰ ਅਸਲੀ ਜਿਹੜਾ ਮੁੱਦਾ ਹੈ ਵੀ ਜਿਹਦੇ ਉੱਤੇ ਕੋਰਟ ਨੇ ਕਹਿਤਾ ਤੇ ਜਿਹਦਾ ਮਤਲਬ ਕਿ ਉਹ ਉਹ ਉਹਦੀ ਗੱਲ ਨਹੀਂ ਕਰਦੇ, ਹੋਰ ਚੀਜ਼ਾਂ ਦੀ ਗੱਲ ਕਰ ਕਰਕੇ ਉਹਨੂੰ ਲੁਕਾਉਂਦੇ ਆ ਉਲਟਾ। ਮਤਲਬ ਮੀਡੀਆ ਦੇ ਵਿੱਚ ਉਹ ਬਾਕੀ ਗੱਲਾਂ ਆਉਂਦੀਆਂ ਔਰ ਇੱਕ ਵਰਤਾਂਤ ਜਿਹੜਾ ਸਿਰਜ ਦਿੱਤਾ ਕਿ ਦੇਖੋ ਜੀ ਕੰਮ ਹੋ ਰਿਹਾ, ਸਫਾਈ ਹੋ ਜੂਗੀ ਤੇ ਅਸੀਂ ਕਰਾ ਰਹੇ ਹਾਂ ਤੇ ਡੇਅਰੀਆਂ ਅਸੀਂ ਚੱਕ ਦਿੱਤੀਆਂ ਜਾਂ ਅਸੀਂ ਉਹਨਾਂ ਨੂੰ ਐਂ ਕਰਤਾ ਊਂ ਕਰਤਾ।
ਠੀਕ ਹੈ। ਹੂੰ।
ਉਹ ਕੰਮ ਦਾ ਨਾਰਮਲ ਕਰਦੇ ਤੇ ਕੋਈ ਨੁਕਸਾਨ ਨਹੀਂ ਸੀਗਾ, ਵਧੀਆ ਗੱਲ ਸੀਗੀ। ਜਿਹੜਾ ਪੰਜ ਪਰਸੈਂਟ ਦਸ ਪਰਸੈਂਟ ਉਹਦਾ ਫਾਇਦਾ ਹੋਣਾ ਉਹ ਹੋ ਰਿਹਾ, ਪਰ ਉਹ ਪੰਜ ਦਸ ਪਰਸੈਂਟ ਫਾਇਦਾ ਕਰਾਉਣ ਲਈ ਤੁਸੀਂ ਜਿਹੜਾ ਨੱਬੇ ਪਰਸੈਂਟ ਵਾਲਾ ਹੈਗਾ ਉਹਨੂੰ ਲੁਕੋ ਲਿਆ, ਫਿਰ ਉਹ ਤਾਂ ਨੁਕਸਾਨ ਹੋ ਗਿਆ ਨਾ। ਤੁਹਾਡੀ ਮਨਸ਼ਾ ਮੈਨੂੰ ਤਾਂ ਮਤਲਬ ਸਰਕਾਰ ਦੀ ਮਨਸ਼ਾ ਠੀਕ ਨਹੀਂ ਲੱਗਦੀ ਔਰ ਇਹ ਸਰਕਾਰ ਵੱਲੋਂ ਹੀ ਆਏ ਲੱਗਦੇ ਆ, ਕੋਈ ਆਪਣੇ ਵੱਲੋਂ ਨਹੀਂ ਆਏ ਲੱਗਦੇ।
ਹੂੰ ਹੂੰ ਹੂੰ।
ਔਰ ਇੱਕ ਜਿਹੜੀ ਗਾਰ ਕੱਢੀ ਜਾਂਦੇ ਆ, ਦੇਖੋ ਇੱਕ ਤਾਂ ਮੌਨਸੂਨ ਨਾਲ ਜਦੋਂ ਮੀਂਹ ਪੈਂਦੇ ਆ ਗਾਰ ਆਪੇ ਰੁੜ ਜਾਂਦੀ ਹੁੰਦੀ ਹਰ ਸਾਲ, ਪਰ ਜਿਹੜੀ ਗਾਰ ਨਹੀਂ ਰੁੜਦੀ, ਜਿਹੜੀ ਪੱਕੀ ਜੰਮ ਗਈ ਥੱਲੇ, ਉਹਨੂੰ ਤਾਂ ਕੱਢਣ ਦਾ ਨੁਕਸਾਨ ਹੈ।
ਹੂੰ।
ਇਹ ਜੇਸੀਬੀ ਲੈ ਕੇ ਉਹਨੂੰ ਤੋੜੀ ਜਾ ਰਹੇ ਆ, ਉਹਦੇ ਨਾਲ ਕੀ ਹੋਊਗਾ ਕਿ ਅੰਡਰਗਰਾਉਂਡ ਪਾਣੀ ਰੀਚਾਰਜ ਹੋਊਗਾ ਥੱਲੇ। ਇਹ ਵਾਲਾ ਤੁਸੀਂ ਗੰਦਾ ਪਾਣੀ ਪੈਣੋਂ ਬੰਦ ਨਹੀਂ ਕਰਾਇਆ ਇੰਡਸਟਰੀ ਦਾ ਜਿਹੜਾ ਕਿ ਟੌਕਸਿਕ ਹੈ, ਤੇ ਤੁਸੀਂ ਅੱਗੋਂ ਗਾਰ ਕੱਢ ਕੇ ਉਹਦੀ ਬੁੱਢੇ ਦਰਿਆ ਦਾ ਤਲ ਤੋੜੀ ਜਾਂਦੇ ਹੋ, ਜਿਹੜਾ ਪੱਕਾ ਬੜੇ ਸਾਲਾਂ ਦਾ ਜੰਮਿਆ ਹੋਇਆ ਥੱਲੇ ਵਾਲਾ।
ਹਾਂਜੀ। ਹੂੰ।
ਜ਼ਿਕਰੇ ਖਾਸ ਹੈ ਕਿ ਪਿੱਛੇ ਜਿਹੇ ਕੇਂਦਰ ਸਰਕਾਰ ਨੇ ਜਲ ਪ੍ਰਦੂਸ਼ਣ ਰੋਕਥਾਮ ਅਤੇ ਨਿਯੰਤਰਣ ਸੋਧ ਐਕਟ ਦੇ ਵਿੱਚ ਸੋਧ ਕਰਕੇ ਪਾਣੀ ਦੇ ਪ੍ਰਦੂਸ਼ਣ ਨਾਲ ਸੰਬੰਧਿਤ ਅਪਰਾਧਾਂ ਦੇ ਲਈ ਦਿੱਤੀ ਜਾਂਦੀ ਸਜ਼ਾ ਨੂੰ ਵਿੱਤੀ ਜੁਰਮਾਨਿਆਂ ਦੇ ਵਿੱਚ ਬਦਲ ਦਿੱਤਾ ਸੀ। ਅਠਾਈ ਮਾਰਚ ਵੀਹ ਸੌ ਪੱਚੀ ਨੂੰ ਪੰਜਾਬ ਸਰਕਾਰ ਨੇ ਵੀ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਲਿਆ ਕੇ ਸੋਧੇ ਹੋਏ ਐਕਟ ਨੂੰ ਲਾਗੂ ਕਰਨ ਦੀ ਪ੍ਰਵਾਨਗੀ ਦੇ ਦਿੱਤੀ ਸੀ, ਜਿਸ ਤੋਂ ਬਾਅਦ ਇਹ ਇਹ ਗੱਲ ਹੈ ਜਿਹੜੀ ਇਹ ਆਮ ਹੀ ਪ੍ਰਚਲਿਤ ਹੋ ਗਈ ਕਿ ਲੁਧਿਆਣੇ ਦੀਆਂ ਜ਼ਿਮਨੀ ਚੋਣਾਂ ਨੂੰ ਵੇਖਦਿਆਂ ਵਪਾਰੀ ਵਰਗ ਨੂੰ ਖੁਸ਼ ਕਰਨ ਦੇ ਲਈ ਸਰਕਾਰ ਨੇ ਐਕਟ ਵਿਚਲੀ ਸੋਧ ਨੂੰ ਪ੍ਰਵਾਨ ਕੀਤਾ। ਇਸ ਸੋਧ ਬਾਰੇ ਅਸੀਂ ਇੱਕ ਵਿਸਤ੍ਰਿਤ ਰਿਪੋਰਟ ਵੀ ਪੇਸ਼ ਕੀਤੀ ਸੀ, ਜੋ ਤੁਸੀਂ the KHALAS TV ਦੇ YouTube ਅਤੇ Facebook ਚੈਨਲਾਂ ਦੇ ਉੱਤੇ ਜਾ ਕੇ ਵੇਖ ਸਕਦੇ ਹੋ। ਖੈਰ, PAC ਦੇ ਵੱਲੋਂ ਪਾਈ ਪਟੀਸ਼ਨ ਉੱਤੇ ਆਉਂਦੀ ਬਾਈ ਜੁਲਾਈ ਨੂੰ ਸੁਣਵਾਈ ਹੋਣੀ ਹੈ, ਜਿਸ ਤੋਂ ਬਾਅਦ ਹੀ ਇਹ ਸਵਾਲ ਦਾ ਜਵਾਬ ਮਿਲ ਸਕੇਗਾ ਕਿ ਕੀ ਬੁੱਢੇ ਨਾਲੇ 'ਚ ਜ਼ਹਿਰੀਲਾ ਪਾਣੀ ਪੈਣਾ ਬੰਦ ਹੋਏਗਾ ਜਾਂ ਫਿਰ ਇਸੇ ਤਰ੍ਹਾਂ ਪੰਜਾਬ ਵਾਸੀ ਇਹ ਜ਼ਹਿਰੀਲਾ ਪਾਣੀ ਪੀ ਕੇ ਕੈਂਸਰ, ਚਮੜੀ, ਕਾਲੇ ਪੀਲੀਏ ਵਰਗੀਆਂ ਨਾਮੁਰਾਦ ਬਿਮਾਰੀਆਂ ਦਾ ਸ਼ਿਕਾਰ ਹੁੰਦੇ ਰਹਿਣਗੇ।